ਬਾਪੂ, ਇੱਕ ਗੱਲ ਹੋਰ ਦੱਸ ਯਾਰ, ਹੁਣ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਪੱਠੇ ਵੱਢਣ ਤੋਂ ਵੀ ਗਏ।
ਪੁਰਾਣੇ ਬਜ਼ੁਰਗਾਂ ਕੋਲੇ ਸਾਈਕਲ ਵੀ ਨਹੀਂ ਹੁੰਦਾ ਸੀ।
ਹੂੰ।
ਭਾਵੇਂ ਦੀ ਅੰਮ੍ਰਿਤਸਰ ਜਾਣਾ, ਭਾਵੇਂ ਦੀ ਲਾਹੌਰ ਜਾਣਾ, ਕਿਤੇ ਨਹੀਂ ਜਾਣਾ, ਤੁਰ ਕੇ ਜਾਣਾ।
ਹੂੰ, ਜੀ।
ਇਹ ਕੰਡਿਆਲ ਤੋਂ ਕਲੇਰ ਜਲਾਲਾਬਾਦ ਗਏ ਆ ਤੇ ਕੋਰੋਟਾਣੇ ਜਿਹੜੇ ਆ, ਮਤਲਬ ਕਿ ਉਹ ਆਏ ਫਤਿਹਗੜ੍ਹ ਤੋਂ।
ਅੱਛਾ ਜੀ।
ਅਟ ਜਿਹੜਾ ਕੰਡਿਆਲ ਦਾ ਜਲਾਲ ਖਾਂ ਚੌਧਰੀ ਸੀਗਾ, ਉਹਨੇ ਰੋਟੀ ਖਵਾਈ ਸੀ।
ਅੱਛਾ ਜੀ। ਅੱਛਾ।
ਫਿਰ ਉਹ ਅਕਬਰ ਬਾਦਸ਼ਾਹ ਧਰਤੀ ਜਿਹੜੀ ਨੇੜੇ ਨੇੜੇ ਦੀ ਆ, ਸਾਰੀ ਜਲਾਲ ਖਾਂ ਚੌਧਰੀ ਨੂੰ ਦੇ ਗਿਆ ਸੀ।
ਹੂੰ। ਅੱਛਾ।
ਅੱਜ ਇਹਨਾਂ ਨੇ ਆ ਨਕਲੀ ਫਿਲਮਾਂ ਬਣਾ ਬਣਾ ਕੇ ਆ ਲਾ ਔਰਤ ਨੂੰ ਇੱਕ ਪੈਸੇ ਬਣ ਜਾਣ, ਸੱਚ ਤੋਂ ਕੀ ਲੈਣਾ।
ਬਸ ਮੁੱਖ ਜਾਣੀ ਕਿ ਪੈਸਾ ਹੀ ਆ ਅੱਜ ਦੀ ਤਰੀਕ 'ਚ ਰੱਖਿਆ ਵੀ ਪੈਸਾ ਬਣ ਜੇ ਜਿਹੜਾ ਕੋ ਮਰ।
ਮੁੱਖ ਪੈਸਾ ਹੀ ਚੱਲ। ਇਹ ਗੀਤ ਆਪਾਂ ਉਹਦੇ ਉਹਨੂੰ ਸਮਝਾਉਣ, ਗਾਂਹ ਵਾਲੀਆਂ ਕੁੜੀਆਂ ਨੂੰ ਸਮਝਾਉਣ ਵਾਸਤੇ ਪਾਉਣਾ, ਤੇ ਪਾਉਣਾ ਵੀ ਸਹੀ ਢੰਗ ਨਾਲ ਵੀ ਸਾਡਾ ਸੱਭਿਆਚਾਰ ਕੀ ਸੀ ਤੇ ਅੱਜ ਲੈ ਕਿੱਧਰ ਨੂੰ ਗਈਆਂ।
ਹੂੰ। ਲੈ ਕਿੱਧਰ ਨੂੰ ਗਏ?
ਕਿਉਂ ਕੁੜੀਏ ਐਵੇਂ ਮਾਰ ਮਾਰ ਜਿਉਂਦੀ ਜੀ ਜ਼ਿੰਦਗੀ ਇਨਸਾਨਾਂ ਦੀ, ਤੇਰੀ ਬੁੱਕਲ ਦੇ ਵਿੱਚ ਲੁਕ ਗਈ ਇਹ ਜੋ ਮੜਕ ਜਵਾਨਾਂ। ਜਿਸ ਘਰ ਤੂੰ ਹੈ ਜਨਮ ਲਿਆ ਉਹ ਬਾਬਲ ਧਰਮੀ ਬਣਿਆ ਨੀ, ਤੇਰੇ ਵੀਰਾਂ ਨੇ ਤੇਰੀ ਖਾਤਰ ਵੇਖ ਲਾ ਸੀਨਾ ਤਣਿਆ ਨੀ। ਚੁੰਨੀ ਤੇਰੀ ਦੀ ਇੱਜ਼ਤ ਖਾਤਰ ਲੱਗ ਜੇ ਬਾਜੀ ਜਾਨਾਂ ਦੀ, ਕਿਉਂ ਕੁੜੀਏ ਐਵੇਂ ਮਰ ਮਰ ਜਿਉਂਦੀ ਜੀ ਜ਼ਿੰਦਗੀ ਇਨਸਾਨਾਂ।
ਸਹੀ।
ਹਿੰਦੁਸਤਾਨ ਦੀ ਧਰਤੀ ਜਿਹੜੀ ਆ, ਇਹ ਮੱਤ ਕੇ ਛੋਟੀ ਮੋਟੀ ਧਰਤੀ ਨਹੀਂ, ਇਹ ਵਰਲਡ 'ਚ ਵੱਖਰੀ ਧਰਤੀ ਆ। ਇੱਥੇ ਤੇਤੀ ਕਰੋੜ ਦੇਵੀ ਦੇਵਤਾ ਵਸਦਾ, ਮੱਤ ਕੇ ਅੰਬਰਾਂ ਤੋਂ ਨੂਰ ਕਰਦਾ। ਪਰ ਸਾਡੇ ਮਾੜੇ ਸੱਭਿਆਚਾਰਾਂ ਨੇ, ਮਾੜੇ ਕਾਨੂੰਨਾਂ ਨੇ ਲੋਕਾਂ ਨੂੰ ਮੌਤ ਦੇ ਮੂੰਹ 'ਚ ਖੜਿਆਇਆ ਹੋਇਆ। ਕੋਈ ਕਿਸੇ ਬਹਾਨੇ ਨਾਲ, ਨਸ਼ਿਆਂ ਨਾਲ, ਕੋਈ ਐਕਸੀਡੈਂਟਾਂ ਨਾਲ, ਕੋਈ ਕਿਸ ਤਰ੍ਹਾਂ ਜਾਂਦਾ। ਆਬਾਦੀ ਜ਼ਿਆਦਾ ਆ, ਸਰਕਾਰਾਂ ਨੇ ਸਾਡੀ ਕੋਈ ਵੀ ਮਸਲਾ ਹੱਲ ਜਿਹਦੇ ਨਾਲ ਕਿ ਮਨ ਸ਼ਾਂਤ ਹੋਵੇ, ਉਹ ਕੰਮ ਨਹੀਂ ਕੀਤਾ। ਸੱਚ ਦਾ ਇੱਥੇ ਦੀਵਾ ਨਹੀਂ ਜਗਿਆ। ਤੇ ਜਿਹੜਾ ਮੰਨ ਕੇ ਸਾਡੇ ਪੀਰਾਂ ਗੁਰੂਆਂ ਅਵਤਾਰਾਂ ਨੇ ਜੋ ਕੁਛ ਕੀਤਾ ਸੀ, ਜਿਵੇਂ ਰਾਵਣ ਤੇ ਰਾਮਚੰਦਰ ਅਣਖ ਦੀ ਖਾਤਰ ਜੰਗ ਲੜੀ ਸੀ, ਤੇ ਦ੍ਰੋਪਦੀ ਕੌਰਵ ਪਾਂਡਵ ਉਹ ਵੀ ਅਣਖ ਦੀ ਜੰਗ ਸੀ।
ਹੂੰ। ਹੂੰ। ਜੀ।
ਤੇ ਮਰ ਕੇ ਅਨੇਕਾਂ ਧਾਰਨਾ ਜਿਹੜੀਆਂ ਕਿ ਸੱਚ ਨਾਲ ਜੁੜਦੀਆਂ, ਸਾਰੀਆਂ ਸੱਚ ਨਾਲ ਹੀ ਜੁੜਦੀਆਂ।
ਠੀਕ।
ਪਰ ਅੱਜ ਇਹਨਾਂ ਨੇ ਆਹ ਨਕਲੀ ਫਿਲਮਾਂ ਬਣਾ ਬਣਾ ਕੇ ਆਹ ਲਾ ਔਰਤ ਨੂੰ ਇੱਕ ਖਿਡੌਣਾ ਬਣਾ ਤਾ।
ਹੂੰ।
ਔਰਤ ਤਾਂ ਇੱਕ ਘਰ ਦੀ ਸ਼ਾਨ ਹੁੰਦੀ ਹੈ, ਘਰੇ ਰਹਿਣਾ, ਪਰਿਵਾਰ ਨੂੰ ਸਾਂਭਣਾ, ਵਧੀਆ ਖਵਾਉਣਾ ਪਿਆਉਣਾ, ਵੱਡੇ ਕਰਨਾ, ਜਨਮ ਦੇਣਾ, ਪਾਲਣਾ, ਵੱਡਾ ਕਰਨਾ, ਚੰਗੀ ਸਿੱਖਿਆ ਦੇ।
ਜੀ। ਜੀ। ਜੀ।
ਪਰ ਅੱਜ ਔਰਤਾਂ ਦੀ ਜ਼ਿੰਦਗੀ ਇਹਨਾਂ ਨੇ ਬਰਬਾਦ ਕਰਤੀ। ਕਿਉਂ? ਪੈਸਾ, ਪੈਸਾ, ਪੈਸਾ। ਤੇ ਸਾਡੇ ਕਿੰਨੀਆਂ ਵੀ ਬੰਬੇ ਤੋਂ ਫਿਲਮਾਂ ਬਣੀਆਂ, ਪਰ ਹਜੇ ਤਾਈਂ ਕਿਤੇ ਮਨ ਸ਼ਾਂਤ ਨਹੀਂ ਹੋਇਆ ਵੀ ਆਹ ਸੱਚੀ ਸਟੋਰੀ ਹੈ।
ਉਹਨੂੰ ਉਸ ਢੰਗ ਨਾਲ ਹੀ ਪੇਸ਼ ਕੀਤਾ ਜਾਂਦਾ ਕਿ ਪੈਸੇ ਬਣ ਜਾਣ, ਸੱਚ ਤੋਂ ਕੀ ਲੈਣਾ,
ਬਸ ਮੁੱਖ ਜਾਣੀ ਕਿ ਪੈਸਾ ਹੀ ਆ ਅੱਜ ਦੀ ਤਰੀਕ 'ਚ ਰੱਖਿਆ ਵੀ ਪੈਸਾ ਬਣ ਜੇ, ਜਿਹੜਾ ਕੋਈ ਮਰਜ਼ੀ ਕਰਨਾ ਪੈ ਜਾਣਾ, ਤਾਂ ਹੀ ਜਿਹੜਾ ਇਹ ਜੋ ਚੱਲ ਰਿਹਾ ਵਾ।
ਮੁੱਖ ਪੈਸਾ ਹੀ ਚੱਲ। ਹਾਂ ਹਾਂ, ਇਹ ਇਹ ਧਰਤੀ 'ਤੇ ਤਾਂ ਨੂਰ ਵਰਸਦਾ, ਪਰ ਜਦੋਂ ਜ਼ਿਆਦਾ ਲਾਲਚ ਦੇ ਵਿੱਚ ਲੋਕ ਫਸ ਗਏ, ਗਰੀਬੀ ਆ ਗਈ, ਫਿਰ ਰੱਬ ਨੂੰ ਮੰਨਣਾ ਮੁਸ਼ਕਲ ਹੋ ਗਿਆ, ਰੱਬ ਤੋਂ ਬੇਮੁਖ ਹੋ ਗਏ, ਰੱਬ ਦੇ ਦਿਖਾਏ ਰਸਤੇ ਜਿਹੜੇ ਆ ਉਹ ਮੱਤ ਕੇ ਭੁੱਲ ਗਏ ਸਾਨੂੰ।
ਜੀ। ਹੂੰ
ਕਿਉਂ ਚੌਵੀ ਘੰਟੇ ਸਾਨੂੰ ਲਾਲਚ ਰਹਿੰਦਾ ਵੀ ਅੱਜ ਆਹ ਕਰੀਏ, ਅੱਜ ਆਹ ਕਰੀਏ, ਆਹ ਕਰੀਏ, ਅਤੇ ਕਮਜ਼ੋਰੀ ਆ ਗਈ ਲੋਕਾਂ ਦੇ ਵਿੱਚ। ਮੱਤ ਕੇ ਸ਼ਾਮ ਨੂੰ ਮਸਾਂ ਮੰਜਾ ਮਿਲਦਾ, ਤੜਕੇ ਉੱਠਦੇ ਜਿਹੜੇ ਗਰੀਬ ਲੋਕ ਆ ਭੱਜਦੇ ਕੰਮਾਂ ਨੂੰ, ਅਮੀਰ ਜਿਹੜੇ ਆ ਉਹ ਬੈਠੇ ਹੀ ਲੁੱਟੀ ਜਾਂਦੇ, ਉਹਨਾਂ ਨੂੰ ਢੰਗ ਤਰੀਕਾ ਆਇਆ ਅਤੇ ਉਹ ਬੈਠੇ ਹੀ ਲੁੱਟੀ ਜਾਂਦੇ ਆ।
ਹੂੰ
ਪਰ ਜਿਹੜੇ ਚੌਵੀ ਘੰਟੇ, ਆਹ ਦੇਖੋ ਅੱਜ ਗਰਮੀ ਕਿੰਨੀ ਆ, ਚੌਵੀ ਘੰਟੇ ਸਵੇਰ ਦੇ ਝੋਨੇ ਵਾਲੇ ਪਾਣੀ 'ਚ ਵੜੇ ਆ, ਕੋਈ ਕੰਮ ਕਰੀ ਜਾਂਦੇ ਧੁੱਪੇ, ਉਹ ਵੀ ਰੱਬ ਦੇ ਜੀਅ ਆ, ਪਰ ਉਹਨਾਂ ਦੀ ਇੱਜ਼ਤ ਕੋਈ।
ਹੂੰ
ਇਸ ਕਰਕੇ ਸਾਨੂੰ ਮਤਲਬ ਕਿ ਸੋਚਣਾ ਚਾਹੀਦਾ ਪਿਛੋਕੜ ਬਾਰੇ, ਪਿਛੋਕੜ ਸਾਡਾ ਕੀ ਸੀ। ਅਤੇ ਅੱਜ ਸਾਡੀ ਘੱਟੋ ਘੱਟ ਯੂਰਪ ਦੇ ਕਈ ਦੇਸ਼ਾਂ ਜਿੰਨੀ ਤਾਂ ਆਬਾਦੀ ਵਧੀ ਪਈ। ਬੇਇਨਸਾਫੀ ਅਤੇ ਬੇਰੁਜ਼ਗਾਰੀ ਦੇ ਮਾਰੇ ਲੋਕ ਆ। ਕਿਉਂ ਕਾਇਦਾ ਕਾਨੂੰਨ ਨਹੀਂ, ਜਿੰਨਾ ਚਿਰ ਸੱਚ ਨਹੀਂ ਆਉਂਦਾ ਓਨਾ ਚਿਰ ਬੰਦਾ ਸੁਖੀ ਨਹੀਂ ਹੁੰਦਾ ਗਾ।
ਜੀ ਜੀ।
ਬਾਹਰਲੇ ਦੇਸ਼ਾਂ 'ਚ ਕਿਉਂ ਜਾਂਦੇ ਆ? ਸਿਹਤ ਸਹੂਲਤਾਂ, ਸਿੱਖਿਆ ਅਤੇ ਰੁਜ਼ਗਾਰ ਅਤੇ ਸੁਰੱਖਿਆ, ਚਾਰ ਚੀਜ਼ਾਂ ਮਿਲਦੀਆਂ ਇੱਥੇ, ਚਾਰੇ ਚੀਜ਼ਾਂ ਖਤਮ।
ਹੂੰ।
ਇਹ ਕਰਕੇ ਮਤਲਬ ਕਿ ਆਹ ਜਹਾਜ਼ ਜਿਹੜਾ ਹੁਣ ਮਤਲਬ ਕਿ
ਇਹ ਜਹਾਜ਼ ਜਿਹੜਾ ਕ੍ਰੈਸ਼ ਹੋਇਆ ਅਹਿਮਦਾਬਾਦ ਏਅਰਪੋਰਟ ਤੋਂ ਉੱਡਣ ਲੱਗਾ ਸੀ, ਲੰਡਨ ਚੱਲਿਆ ਸੀ।
ਹਾਂ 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 ਹਾਂ
ਹਾਂਜੀ। ਤੇ ਇਹ ਕੋਈ ਤਕਨੀਕੀ ਨੁਕਸ ਹੋ ਸਕਦਾ, ਪਹਿਲਾਂ ਕਾਹਤੋਂ ਨਹੀਂ ਇਹਨਾਂ ਨੇ ਦੇਖਿਆ?
ਮਤਲਬ ਕਿ ਜਦੋਂ ਸਿਸਟਮ ਹੀ ਇਹੋ ਜਿਹਾ, ਮਤਲਬ ਕਿ ਮਜਬੂ ਜ਼ਰੂਰੀ ਤਾਂ ਉਹਨਾਂ ਦਾ, ਮਤਲਬ ਕਿ ਜਿਨ੍ਹਾਂ ਨੇ ਮੁਲਾਜ਼ਮਾਂ ਉਹਨਾਂ ਨੇ ਚੈੱਕ ਕਰਕੇ ਚੀਜ਼ ਤੋਰਨੀ ਹੁੰਦੀ ਆ, ਜਿਹੜੇ ਉੱਥੇ ਮਤਲਬ ਕਿ ਮਕੈਨਿਕਾਂ ਦਾ।
ਹੂੰ ਹੂੰ। ਹਾਂਜੀ ਹਾਂਜੀ।
ਅਤੇ ਪਰ ਜਦੋਂ ਇਹ ਤਾਂ ਡਿਊਟੀ ਦੇ ਟਾਈਮ ਮਸਾਂ ਪਹੁੰਚਦੇ, ਜਿਹੜਾ ਨੌਕਰੀ ਸਰਕਾਰੀ 'ਤੇ ਲੱਗ ਜਾਂਦਾ ਉਹ ਮਤਲਬ ਕਿ ਸਰਕਾਰ ਤੋਂ ਨਹੀਂ ਡਰਦਾ, ਉਹ ਆਪਦੀ ਮਰਜ਼ੀ ਨਾਲ ਹੀ ਜਾਂਦਾ, ਨਾ ਲੋਕਾਂ ਤੋਂ ਡਰਦਾ।
ਹੂੰ। ਜੀ।
ਇਹਦੇ 'ਤੇ ਕੋਈ ਵੱਡਾ ਐਕਸ਼ਨ ਸਰਕਾਰ ਲਵੇ ਤਾਂ ਫੇਰ ਹੀ ਚੱਕ ਕੰਮ ਤੋਂ ਸੂਤ ਆਉਂਦਾ।
ਸਹੀ ਜੀ ਜੀ, ਸਹੀ ਗੱਲ ਹੈ।
ਦੋ ਸੌ ਬਤਾਲੀ ਜਾਨਾਂ ਚਲੀਆਂ ਗਈਆਂ, ਉਹ ਕੌਣ ਸੀ, ਕਿੰਨੇ ਘਰਾਂ ਸੱਥਰ ਵਿਛ ਗਏ।
ਹਾਂਜੀ। ਗੱਲ ਜੇ ਉਹਦੀ ਰਿਪੇਅਰ ਹੋਣ ਵਾਲੀ ਸੀ, ਕੋਈ ਨੁਕਸ ਸੀਗਾ, ਜਿਹੜੀ ਉਹਦੀ ਜਾਂਚ ਚੰਗੇ ਪ੍ਰੋਪਰ ਤਰੀਕੇ ਨਾਲ ਹੋਣੀ ਚਾਹੀਦੀ ਸੀ, ਕਿਉਂਕਿ ਇਹ ਸੜਕ 'ਤੇ ਚੱਲਣ ਵਾਲੀ ਚੀਜ਼ ਤਾਂ ਹੈ ਨਹੀਂ ਵੀ ਚੱਲ ਕੋਈ ਗੱਡੀ ਆ ਖਰਾਬ ਹੋ ਗਈ ਤਾਂ ਰੁਕ ਜੂਗੀ, ਇਹ ਤਾਂ ਅਸਮਾਨ ਦੇ ਵਿੱਚ ਉੱਡਣਾ ਵਾ।
ਹਾਂ, ਨਹੀਂ ਸੜਕ 'ਤੇ ਜਾਣ ਵਾਲੀ ਵੀ ਖਰਾਬ ਹੋ ਗਈ, ਉਹ ਵੀ ਮੌਤ ਦਾ ਥਾਂ।
ਹਾਂ, ਉਹ ਵੀ ਉਹ ਵੀ ਥਾਂ ਹਾਂ।
ਹੁਣ ਜਿਵੇਂ ਨਵਜੋਤ ਸਿੱਧੂ ਦੀ ਦੁਸਹਿਰਾ ਰੈਲੀ ਸੀ ਅਤੇ ਰੇਲ ਗੱਡੀ ਨੇ ਉੱਥੋਂ ਲੰਘਣਾ ਸੀ, ਅਤੇ ਪ੍ਰਸ਼ਾਸਨ ਨੇ ਪਹਿਲਾਂ ਇੰਤਜ਼ਾਮ ਕਿਉਂ ਨਹੀਂ ਕੀਤਾ?
ਹੂੰ। ਜੀ। ਹੂੰ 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 ਹੂੰ।
ਹੈਂ, ਪੈਂਹਠ ਬੰਦੇ ਮਰ ਗਏ, ਪ੍ਰਸ਼ਾਸਨ ਕੀ ਕਰਦਾ ਸੀ?
ਸਹੀ ਗੱਲ ਹੈ। ਹੂੰ ਹੂੰ
ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ, ਦੇ ਦਿਓ ਢਾਈ ਢਾਈ ਲੱਖ, ਢਾਈ ਲੱਖ ਬੰਦਾ ਬੰਦੇ ਦੀ ਢਾਈ ਲੱਖ ਕੀਮਤ ਹੈ।
ਹੂੰ। ਕੀਮਤਾਂ ਕੀਮਤਾਂ, ਸਹੀ ਗੱਲ ਹੈ, ਸਹੀ।
ਹਾਂ, ਸਵੇਰੇ ਉੱਠ ਕੇ ਸਾਰੇ ਪਰਿਵਾਰ ਨੂੰ ਕਮਾ ਕੇ ਖਵਾਉਂਦਾ ਸਾਰੀ ਜ਼ਿੰਦਗੀ, ਅਤੇ ਅੱਗਾ ਤੋਰਦਾ, ਪਿੱਛੇ ਨੂੰ ਨਹੀਂ ਮੁੜਦਾ, ਅੱਗਾ ਤੋਰਦਾ, ਮੈਂ ਗਾਂਹ ਦੇ ਪਰਿਵਾਰ ਨੂੰ ਤੋਰਦਾ।
ਹੂੰ ਹੂੰ।
ਬੰਦੇ ਦੀ ਕੀਮਤ ਹੀ ਕੋਈ ਨਹੀਂ ਇੱਥੇ।
ਬਾਪੂ, ਇੱਕ ਗੱਲ ਹੋਰ ਦੱਸ ਯਾਰ, ਹੁਣ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਪੱਠੇ ਵੱਢਣ ਤੋਂ ਵੀ ਗਏ ਬਈ ਹੁਣ ਅਚਾਰ ਦਾ ਕੰਮ ਚੱਲ ਪਿਆ, ਇਹਦੇ ਬਾਰੇ ਦੱਸ ਵੀ ਅੱਗੇ ਵਾਲਾ ਪੱਠਿਆਂ ਦਾ ਸਿਸਟਮ ਵਧੀਆ ਸੀ ਤੇ ਅਚਾਰ ਹੁਣ ਸੌਖਾ ਤਰੀਕਾ ਹੋ ਗਿਆ ਤਾਂ ਇਹ ਅਚਾਰ ਵੱਲ ਲੱਗ ਗਏ, ਪੱਠੇ ਨਹੀਂ ਵੱਢੇ ਜਾਂਦੇ ਹੁਣ।
ਨਹੀਂ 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 ਇਹ ਮੱਤ ਕੇ ਲੋਕਾਂ ਦੇ ਵਿੱਚ ਨਾ ਘਾਟ ਆ ਗਈ ਬਹੁਤ ਵੱਡੀ ਮੰਜੇ ਤੋਂ ਉੱਠਣ ਦੀ।
ਹੂੰ ਹੂੰ
ਪੁਰਾਣੇ ਬਜ਼ੁਰਗਾਂ ਕੋਲੇ ਸਾਈਕਲ ਵੀ ਨਹੀਂ ਹੁੰਦਾ ਸੀ।
ਹੂੰ
ਭਾਵੇਂ ਦੀ ਅੰਮ੍ਰਿਤਸਰ ਜਾਣਾ, ਭਾਵੇਂ ਦੀ ਲਾਹੌਰ ਜਾਣਾ, ਕਿਤੇ ਨਹੀਂ ਜਾਣਾ, ਤੁਰ ਕੇ ਜਾਣਾ।
ਹੂੰ ਜੀ।
ਅਤੇ ਹੁਣ ਹੁਣ ਬੱਚੇ ਮਤਲਬ ਕਿ ਦਸ ਘਰ ਨਹੀਂ ਤੁਰਦੇ, ਮੋਟਰਸਾਈਕਲ ਲੈ ਕੇ।
ਹੂੰ
ਅਤੇ ਪੜ੍ਹਾਈ ਦੇ ਵਿੱਚ ਆ ਕੇ ਪੜ੍ਹਾਈ ਕੀ ਆ, ਭਾਵੇਂ ਦੀ ਵੱਡੇ ਤੋਂ ਵੱਡੇ ਸਕੂਲ ਖੁੱਲ੍ਹੀ ਜਾਂਦੇ ਆ, ਨੌਕਰੀ ਕਿਸੇ ਨੇ ਨਹੀਂ ਦੇਣੀ।
ਹੂੰ
ਭਾਵੇਂ ਦੀ ਲੱਖ ਰੁਪਈਆ ਸਾਲ ਦਾ ਲਾਈ ਜਾਓ ਬੱਚੇ 'ਤੇ, ਪਰ ਜਿੱਦੇ ਪੜ੍ਹ ਕੇ ਹਟਿਆ ਨੌਕਰੀ ਦੀ ਗਾਰੰਟੀ ਕਿਸੇ ਦੀ ਨਹੀਂ।
ਜੀ ਜੀ। ਇੱਕ ਬਾਪੂ ਤੂੰ ਕਹਾਣੀ ਸੁਣਾਉਂਦਾ ਹੁੰਦਾ ਵੀ ਜਿਹੜੀ ਆਪਣੇ ਨਾ ਪਿੰਡਾਂ ਦੀ ਜ਼ਮੀਨ ਆ ਅਕਬਰ ਅਕਬਰ ਬਾਦਸ਼ਾਹ ਚੌਧਰੀ ਨੂੰ ਦੇ ਗਿਆ ਸੀ, ਉਹ ਪੂਰੀ ਡਿਟੇਲ ਦੇ ਵਿੱਚ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਗੱਲਬਾਤ ਕਿਵੇਂ ਸੀ।
ਇਹ ਜਦੋਂ ਗੁਰੂ ਨਾਨਕ ਦੇਵ ਜੀ ਆ ਕੇ ਚਲੇ ਗਏ ਨਾ, ਅਤੇ ਉਸ ਤੋਂ ਬਾਅਦ ਅਕਬਰ ਬਾਦਸ਼ਾਹ ਦਾ ਰਾਜ ਆਇਆ ਸੀਗਾ ਅਤੇ ਆਹ ਧਰਤੀ 'ਤੇ ਜੰਗ ਲੱਗੀ ਸੀਗੀ ਅਤੇ ਉਦੋਂ ਰਾਸ਼ਨ ਪਾਣੀ ਖੱਚਰਾਂ 'ਤੇ ਆਉਂਦਾ ਸੀ ਅਤੇ ਉਹ ਫੌਜ ਨੂੰ ਦੋ ਡੰਗ ਦੀ ਰੋਟੀ ਨਹੀਂ ਆਈ ਸੀਗੀ ਅਤੇ ਮਤਲਬ ਜਿਹੜਾ ਕੰਡਿਆਲ ਦਾ ਜਲਾਲ ਖਾਂ ਚੌਧਰੀ ਸੀਗਾ ਉਹਨੇ ਰੋਟੀ ਖਵਾਈ ਸੀ।
ਅੱਛਾ ਜੀ। ਅੱਛਾ ਜੀ। ਅੱਛਾ।
ਫਿਰ ਉਹ ਅਕਬਰ ਬਾਦਸ਼ਾਹ ਆਹ ਧਰਤੀ ਜਿਹੜੀ ਨੇੜੇ ਨੇੜੇ ਦੀ ਆ ਸਾਰੀ ਜਲਾਲ ਖਾਂ ਚੌਧਰੀ ਨੂੰ ਦੇ ਗਿਆ ਸੀ।
ਹੂੰ ਅੱਛਾ ਜੀ, ਠੀਕ ਆ।
ਹਾਂ,
ਇੱਕ ਜਿਹੜੇ ਕਲੇਰ ਗੋਤ ਆ ਦੇ ਜਿੰਨੇ ਪਰਿਵਾਰ ਰਹਿੰਦੇ ਆ, ਇਹ ਕਿੱਥੋਂ ਕਿੱਥੋਂ ਦੇ, ਕਿਹੜੇ ਕਿਹੜੇ ਪਿੰਡਾਂ ਨਾਲ ਸੰਬੰਧ ਸੀ ਇਹਨਾਂ ਦਾ ਆਪਣੇ ਨੇੜਲੇ, ਤੂੰ ਦੱਸਦਾ ਹੁੰਦਾ।
ਇਹ ਇਹ ਕੰਡਿਆਲ ਤੋਂ ਕਲੇਰ ਜਲਾਲਾਬਾਦ ਗਏ ਆ ਅਤੇ ਕੋਰੋਟਾਣੇ ਜਿਹੜੇ ਆ ਮਤਲਬ ਕਿ ਉਹ ਆਏ ਫਤਿਹਗੜ੍ਹ ਤੋਂ।
ਅੱਛਾ ਜੀ।
ਅੱਧਾ ਪਿੰਡ ਜਿਹੜਾ ਹੈਗਾ ਉਹ ਯੱਦੀ ਆ, ਅੱਧਾ ਪਿੰਡ 'ਚ ਆ ਗਏ ਰਫੂਜੀ ਲੋਕ, ਲਾਹੌਰੀਏ, ਸ਼ੇਖੂਪੁਰੀਏ, ਮਰਾਣੀਏ, ਗਿੱਲ, ਮਤਲਬ ਕਿ ਸਾਰੇ ਤਰ੍ਹਾਂ ਦੇ ਆ ਗਏ, ਸਮਰਾ ਆ ਗਏ, ਹੈਂ ਅੱਕਾਂ ਵਾਲੀਏ ਆ ਗਏ, ਕੋਈ ਕਿਤੋਂ ਕੋਈ ਕਿਤੋਂ, ਇਸ ਤਰ੍ਹਾਂ ਕਰਕੇ ਬਾਕੀ ਸਾਰਾ ਅੱਧਾ ਪਿੰਡ ਜਿਹੜਾ ਉਹ ਬਾਹਰ ਲਿਆਂਦਾ।
ਹੂੰ ਅੱਛਾ ਜੀ। ਹੂੰ ਜੀ। ਜਿਵੇਂ ਬਾਪੂ ਤੁਹਾਡਾ ਪਿੰਡ ਜਲਾਲਾਬਾਦ ਆ, ਉਹ ਵੀ ਤਕਰੀਬਨ ਬਹੁਤ ਪਾਸੇ ਪਾਸਿਓਂ ਆ ਕੇ ਲੋਕ ਉੱਥੇ ਵਸੇ ਹੋਏ, ਸਾਰੇ ਗੋਤਾਂ ਦੇ, ਹਰ ਕਈ ਪਿੰਡਾਂ ਤੋਂ ਲੋਕ ਆ ਕੇ, ਜਿਵੇਂ ਰਾਜੇ ਆਣੀਏ ਹੋਰ ਉਹਨਾਂ ਬਾਰੇ।
ਉਹ ਇੱਥੋਂ ਦੀ ਪੈਲੀ ਜ਼ਿਆਦਾ ਸੀ, ਪੈਲੀ ਵੰਡ ਕੇ ਦਿੱਤੀ ਜਾਣੀ ਸੀ ਨਾ ਜਦੋਂ ਪਾਕਿਸਤਾਨ ਤੋਂ ਉੱਠ ਕੇ ਆਏ ਆ।
ਅੱਛਾ।
ਸਾਡੇ ਪਿੰਡ ਦਾ ਗੌਰ ਚੌਧਰੀ ਸੀਗਾ, ਉਹ ਮੁਸਲਮਾਨ ਸਾਰੇ ਉੱਠ ਗਏ ਇੱਥੋਂ ਅਤੇ ਫਿਰ ਉਹਨਾਂ ਦੀ ਜਾਇਦਾਦ ਸੀ।
ਹੂੰ ਅੱਛਾ ਜੀ।
ਗਾਰਡਨ ਕਲੋਨੀ ਆ, ਉਹ ਵੱਖਰੀ ਆ, ਉਹ ਮੱਤ ਕੇ ਨਕਸ਼ੇ ਦੇ ਆਧਾਰ 'ਤੇ ਜ਼ਮੀਨਾਂ ਕੱਟੀਆਂ ਅਤੇ ਹਰੇਕ ਦੇ ਬੂਹੇ ਅੱਗੇ ਪੰਜ ਪੰਜ ਕਿੱਲੇ ਦਾ ਪਲਾਟ ਆ ਅਤੇ ਦੂਜੀ ਪੈਲੀ ਪਾਸੇ ਆ।
ਹੂੰ ਜੀ। ਜੀ।
ਅਤੇ ਅੱਛਾ, ਹੁਣ ਤਾਂ ਜਲਾਲਾਬਾਦ ਮਤਲਬ ਕਿ ਚੌਂ ਥਾਈਂ ਵੰਡਿਆ, ਇੱਕ ਗਾਰਡਨ ਕਲੋਨੀ, ਇੱਕ ਰਾਜਪੁਰਾ ਕੋਠੇ, ਇੱਕ ਇੱਧਰ ਦੂਜਾ ਰਾਜਿਆਣੀਆਂ ਦੀ ਢਾਣੀ, ਆਹ ਗੱਲ।
ਜੀ। ਜੀ ਜੀ। ਹਾਂ
ਅਤੇ ਇੱਧਰ ਚੀਮਾ ਰੋਡ 'ਤੇ ਵੀ ਕਈ ਘਰ ਬਾਹਰ ਆ ਗਏ ਆ।
ਜੀ ਜੀ ਜੀ। ਕਾਫੀ ਫੈਲਾਅ ਹੋ ਗਿਆ ਹੈ। ਤੇ
ਮਤਲਬ ਕਿ ਇੱਥੇ ਰੁਜ਼ਗਾਰ ਜ਼ਿਆਦਾ, ਇੱਥੋਂ ਦੀ ਮਿੱਟੀ ਸਖਤ ਆ ਅਤੇ ਚੌਵੀ ਘੰਟੇ ਸਾਡੇ ਤਾਂ ਮਤਲਬ ਕਿ ਲੋਕ ਟਿਕਦੇ ਨਹੀਂ ਗੇ, ਰਾਤ ਨੂੰ ਵੀ ਕੰਮ ਚੱਲਦਾ, ਦਿਨੇ ਵੀ ਚੱਲਦਾ।
ਹੂੰ ਜੀ ਜੀ ਜੀ।
ਹਾਂ, ਬਾਹਰੋਂ ਆਣ ਕੇ ਲੋਕ ਬਹੁਤ ਕੰਮ ਕਰਦੇ ਆ। ਹਰ ਸਾਲ ਮੰਨ ਕੇ ਸਾਡੇ ਪਿੰਡ 'ਚ ਘੱਟੋ ਘੱਟ ਦਸ ਘਰ ਨਵੇਂ ਆਉਂਦੇ ਆ, ਰੁਜ਼ਗਾਰ ਜ਼ਿਆਦਾ ਕਰਕੇ।
ਜੀ ਜੀ ਜੀ। ਜੀ, ਹੁਣ ਤਾਂ ਵੈਸੇ ਤੁਹਾਡੇ ਵੀ ਪਿੰਡ ਦੇ ਨਜ਼ਦੀਕ ਹੀ ਪਰਲੇ ਪਾਸੇ ਉਹਦੀ ਵੱਡਾ ਹਾਈਵੇ ਨਿਕਲ ਰਿਹਾ।
ਹੁਣ ਤਾਂ ਉਹ ਹਾਈਵੇ ਦਾ ਨਿਕਲਣਾ, ਪਹਿਲਾਂ ਹੀ ਸਾਡਾ ਮਸ਼ਹੂਰ ਆ ਪਿੰਡ, ਕਿਉਂ ਪਠਾਨਕੋਟ ਤਾਈਂ ਇੱਧਰ ਨੂੰ ਇੱਟ ਜਾਂਦੀ, ਹੁਸ਼ਿਆਰਪੁਰ ਅਤੇ ਦੂਜਾ ਲੁਧਿਆਣਾ ਏਰੀਆ, ਨਵਾਂ ਸ਼ਹਿਰ, ਸਾਰੇ ਪਾਸਿਆਂ ਨੂੰ ਇੱਟ ਜਾਂਦੀ।
ਜੀ।
ਸਾਡੇ ਪਿੰਡ ਦੀ ਇੱਟ ਮਜ਼ਬੂਤ ਆ।
ਸਾਰੀ ਭੱਠਾ ਇੰਡਸਟਰੀ ਜੁੜੀ ਹੋਈ ਹੈ ਇਸ ਪਿੰਡ ਦੇ ਨਾਲ।
ਹਾਂ ਹਾਂ, ਸਾਰਾ ਭੱਠਾ ਮਰ ਕੇ ਕਰੋੜਾਂ ਦੀ ਪ੍ਰਾਪਰਟੀ ਆ, ਪਰ ਸੁਰੱਖਿਆ ਕੋਈ ਨਹੀਂ, ਕਦੋਂ ਕਿਸੇ ਨਾਲ ਕੋਈ ਵਾਪਰ ਸਕਦਾ ਮਾੜਾ ਕੰਮ।
ਹੂੰ। ਅੱਛਾ ਜੀ।
ਅਤੇ ਪ੍ਰਦੂਸ਼ਣ ਵੀ ਸਾਰਾ ਦਿਨ ਸਾਡੇ ਪਿੰਡ 'ਚ ਹੀ ਜ਼ਿਆਦਾ, ਦਿਨ ਰਾਤ ਟਰੈਕਟਰ, ਟਰਾਲੀਆਂ, ਟਰੱਕ ਤੇ ਤੁਰੇ ਫਿਰ,
ਹੂੰ। ਸ਼ੋਰ ਸ਼ੋਰ ਪ੍ਰਦੂਸ਼ਣ ਵੀ, ਦੂਜੇ ਧੂਏ ਵਾਲਾ ਪ੍ਰਦੂਸ਼ਣ ਵੀ ਸਾਰਾ ਹੀ ਹੈ ਨਾ।
ਸਾਰਾ ਕੁਝ ਹੀ ਆ ਸਾਡੇ ਪਿੰਡ 'ਚ।
ਹੂੰ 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 ਜੀ ਜੀ। ਤੇ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨਾਲ ਕੋਈ ਹੋਰ ਪੁਰਾਣੀ ਸਾਂਝ ਪਾਉਣੀ ਚਾਹੁੰਦੇ ਤੁਸੀਂ, ਗੱਲਬਾਤ ਤੁਹਾਡੇ ਜ਼ਿਹਨ ਦੇ ਵਿੱਚ ਚੇਤੇ ਆਉਂਦੀ ਹੋਵੇ ਜਿਸ ਨਾਲ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੋਈ ਸੇਧ ਮਿਲੇ?
ਸਿਹਤ ਕੀ ਆ, ਨਸ਼ਿਆਂ ਤੋਂ ਬਚ ਕੇ ਰਹੋ। ਘਰ ਦੀ ਰੋਟੀ ਵਰਗੀ ਚੀਜ਼ ਨਹੀਂ ਹੁੰਦੀ, ਘਰ ਦੀ ਰੋਟੀ ਵੱਖਰੀ ਆ।
ਜੀ ਜੀ।
ਇੱਕ ਜਿਹੜਾ ਮਾਂ ਪਿਓ ਆ, ਮਾਂ ਪਿਓ ਬੱਚੇ ਨੂੰ ਕਦੇ ਮਾੜੀ ਮੱਤ ਨਹੀਂ ਦਿੰਦਾ।
ਹੂੰ।
ਅਤੇ ਅੱਗੇ ਲੋਕਾਂ ਦਾ ਆਪਸ ਵਿੱਚ ਹੀ ਭਾਈਚਾਰਾ ਬਹੁਤ ਸੀ, ਹੁਣ ਮਤ ਕੇ ਭਾਈਚਾਰਾ ਟੁੱਟਦਾ ਜਾਂਦਾ।
ਹਾਂ। ਹੂੰ।
ਜਿੰਨਾ ਚਿਰ ਅਸੀਂ ਭਾਈਚਾਰਾ ਇਕਮੁੱਠ ਹੋ ਕੇ ਕੰਮ ਨਹੀਂ ਕਰਾਂਗੇ ਅਤੇ ਫਿਰ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਆ।
ਹੂੰ। ਜੀ।
ਹੁਣ ਤਾਂ ਮੰਨ ਕੇ ਇੰਨਾ ਡਰ ਮੰਨਣ ਲੱਗ ਗਏ ਵੀ ਕੋਈ ਕੰਮ ਕਰਨਾ ਗੁਆਂਢੀ ਤੋਂ ਚੋਰੀ।
ਜੀ।
ਹੁਣ ਮੈਂ ਅੱਗੇ ਲੋਕ ਸੀਗੇ ਵੀ ਰਾਏ ਕਰਨੀ ਵੀ ਫਲਾਨਾ ਕੰਮ ਕਰਨਾ ਵੀ ਕਿਵੇਂ ਕਰੀਏ, ਕਿਉਂ ਆਮਦਨ ਘੱਟ ਸੀਗੀ, ਖਰਚੇ ਵੀ ਘੱਟ ਸੀਗੇ।
ਹੂੰ।
ਹੁਣ ਖਰਚੇ ਵੱਧ ਆ, ਆਮਦਨ ਘ ਭਾਵੇਂ ਦੀ ਕਿੰਨੀ ਆ, ਪਰ ਖਰਚੇ ਵਾਲੇ ਜ਼ਿਆਦਾ।
ਹੂੰ। ਹੂੰ।
ਹਾਂ
ਜਿਵੇਂ ਨੌਜਵਾਨ ਨਸ਼ਿਆਂ ਦੀ ਪੀੜ੍ਹੀ ਤੋਂ ਤੁਸੀਂ ਕਿਹਾ ਬਚ ਕੇ ਰਹਿਣ, ਨੌਜਵਾਨ ਪ- ਜਿਹੜੇ ਆਪਣੀਆਂ ਪੁਰਾਣੀਆਂ ਖੁਰਾਕਾਂ ਉਹ ਛੱਡ ਗਏ, ਅਸੀਂ ਰੇਹਾਂ ਸਪਰੇਆਂ ਵਾਲੀਆਂ ਆ ਗਈਆਂ ਵਾ, ਕਿ ਲੱਗਦਾ ਵੀ ਅੱਗੇ ਪੁਰਾਣੀਆਂ ਖੁਰਾਕਾਂ ਅੱਗੇ ਖਾਂਦੇ ਹੁੰਦੇ ਸੀ, ਉਹਨਾਂ ਖੁਰਾਕਾਂ 'ਚ ਹੀ ਇੰਨੀ ਤਾਕਤ ਸੀ?
ਹਾਂ ਹਾਂ ਨਹੀਂ ਨਹੀਂ, ਉਹ ਜਦੋਂ ਅੱਗੇ ਜਿਹੜਾ ਪਸ਼ੂ ਦਾ ਖਾਣਾ ਦਾਣਾ ਸੀ ਨਾ, ਉਹ ਬਹੁਤ ਵਧੀਆ ਸੀ। ਇੱਕ ਤਾਂ ਚਰਾਂਦਾ ਸੀ, ਇੱਕ ਘਰ ਦੇ ਛੋਲੇ ਛਾਲੇ ਹੁੰਦੇ ਸੀਗੇ, ਦਾਣਾ ਫੱਕਾ, ਅਤੇ ਪਸ਼ੂ ਨੂੰ ਵੰਡ ਪੈਂਦਾ ਸੀ, ਪਸ਼ੂ ਫਿਰ ਦੁੱਧ ਦਿੰਦਾ ਸੀ ਸੰਘਣਾ, ਤਾਕਤ ਵਾਲਾ ਹੁੰਦਾ ਸੀਗਾ।
ਹੂੰ। ਹੂੰ। ਜੀ। ਹੂੰ।
ਹੁਣ ਫੀਡ ਪੈਂਦੀ ਆ ਅਤੇ ਬਾਕੀ ਇਉਂ ਆ ਵੀ ਅਸਲੀ ਨਾਲ ਨਕਲੀ ਜ਼ਿਆਦਾ ਬਣਦਾ, ਅਸਲੀ ਦਾ ਰੇਟ ਨਹੀਂ ਮਿਲਦਾ।
ਜੀ।
ਪਸ਼ੂ ਸਾਂਭਣੇ ਵੀ ਲੋਕਾਂ ਨੂੰ ਔਖੇ ਹੋ ਗਏ, ਕਿਉਂ ਬਾਹਰ ਚਰਾਂਦਾ ਹੈ ਨਹੀਂ, ਘਰਾਂ 'ਚ ਬੈਠਿਆਂ ਪਸ਼ੂਆਂ ਨੂੰ ਖੜ੍ਹਿਆਂ ਨੂੰ ਬਿਮਾਰੀਆਂ ਵੱਧ ਲੱਗਦੀਆਂ।
ਹੂੰ। ਜੀ।
ਇਸ ਕਰਕੇ ਮਤ ਕੇ ਦੁੱਧ ਦਾ ਧੰਦਾ ਵੀ ਪ੍ਰੋਫਿਟ ਵਾਲਾ ਨਹੀਂ ਰਿਹਾ ਗਾ।
ਹੂੰ ਹੂੰ ਆ
ਇਹ ਤਾਂ ਜੋ ਜ਼ਿਮੀਂਦਾਰ ਰੱਖੀ ਬੈਠੇ ਆ, ਉਹ ਆਪਦੇ ਬੱਚਿਆਂ ਮਾਰੇ ਰੱਖੀ ਫਿਰਦੇ ਵੀ ਚਲੋ
ਵਿੱਚ ਕੋਈ ਘਰੇ ਦਾ ਚੰਗਾ ਖਾਵਾਂ ਪੀਵਾਂਗੇ।
ਹਾਂ ਵੀ ਘਰ ਦਾ ਦੁੱਧ ਦਹੀਂ ਉਹ ਬਣ ਜੂਗਾ।
ਹੂੰ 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 ਸਹੀ ਗੱਲ ਹੈ। ਸੋ ਦੋਸਤੋ, ਇਹ ਸੀ ਬਾਪੂ ਦੇ ਨਾਲ ਆਪਾਂ ਉਹ ਗੱਲਾਂ ਸਾਂਝੀਆਂ ਕੀਤੀਆਂ, ਬਹੁਤ ਵਧੀਆ ਵਧੀਆ ਗੱਲਾਂ ਬਾਪੂ ਨੇ ਜਿਹੜੀਆਂ ਦੱਸਣ ਦੀ ਕੋਸ਼ਿਸ਼ ਕੀਤੀ। ਸੋ ਤੁਸੀਂ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ।